ਪੰਜਾਬ ਦੇ ਵਿੱਚ ਝੋਨਾ ਲਗਾਉਣ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਪਾਣੀ ਦੀ ਖਪਤ ਵੱਧ ਗਈ ਹੈ, ਜਿਸ ਨੂੰ ਲੈ ਕੇ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨਿਕਾਂ ਦੇ ਵੱਲੋਂ ਝੋਨਾ ਲਾਉਣ ਵਾਲੇ ਕਿਸਾਨਾਂ ਨੂੰ ਧਰਤੀ ਹੇਠਲਾ ਪਾਣੀ ਘੱਟ ਉਪਯੋਗ ਕਰਨ ਦੀ ਸਲਾਹ ਦਿੱਤੀ ਗਈ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਭੂਜਲ ਵਿਗਿਆਨ ਵਿਭਾਗ ਦੇ ਵਿਗਿਆਨੀ ਅਜਮੇਰ ਸਿੰਘ ਨੇ ਕਿਸਾਨਾਂ ਨੂੰ ਨਹਿਰੀ ਪਾਣੀ ਦੇ ਨਾਲ ਝੋਨੇ ਦੀ ਖੇਤੀ ਕਰਨ ਦੀ ਜਿੱਥੇ ਸਲਾਹ ਦਿੱਤੀ ਹੈ, ਉੱਥੇ ਹੀ ਆਮ ਲੋਕਾਂ ਨੂੰ ਵੀ ਲੋੜ ਅਨੁਸਾਰ ਪਾਣੀ ਇਸਤੇਮਾਲ ਕਰਨ ਦੀ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਹੁਣ ਦੇ ਸਮੇਂ ਦੇ ਵਿੱਚ ਅਸੀਂ ਨਾ ਸੰਭਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਰੇਗਿਸਤਾਨ ਦੇ ਵਿੱਚ ਤਬਦੀਲ ਹੋ ਜਾਏਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਪਣੇ ਘਰਾਂ ਦੇ ਵਿੱਚ ਲੋਕਾਂ ਨੂੰ ਰੇਨ ਵਾਟਰ ਹਾਰਵੈਸਟਿੰਗ ਕਰਵਾਉਣੀ ਚਾਹੀਦੀ ਹੈ।
ਇਹ ਮੌਜੂਦਾ ਦੇਖਿਆ ਜਾਵੇ ਧਰਤੀ ਪਾਣੀ ਦੇ ਹੇਠਲਾ ਪਾਣੀ ਦੀ, ਕਿਉਂਕਿ ਪੰਜਾਬ ਦਾ ਜ਼ਿਆਦਾਤਰ ਖੇਤੀ ਹੁੰਦੀ ਹੈ ਟਿਊਬਵੈੱਲ।
ਅੱਛਾ, ਸ਼ੁਰੂ ਕਰਾਂ। ਕਿਸਾਨ ਵੀਰੋ, ਜੇ ਆਪਾਂ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੀ ਕੋਈ ਹੁਣ ਵਧੀਆ ਸਥਿਤੀ ਨਹੀਂ ਹੈ ਪਾਣੀ ਦੀ। ਜਿਵੇਂ ਕਿ ਪੰਜਾਬ ਦਾ ਨਾਂ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਪਰ ਹੁਣ ਸਾਡੇ ਹਿੱਸੇ ਢਾਈ ਕੁ ਦਰਿਆ ਆਉਂਦੇ ਆ, ਜਿਨ੍ਹਾਂ ਵਿੱਚੋਂ ਵੀ ਸਾਰਾ ਸਾਲ ਤਾਂ ਸਾਡਾ ਬਿਆਸ ਹੀ ਦਰਿਆ ਚੱਲਦਾ, ਅੱਧੀ ਸਾਨੂੰ ਰਾਵੀ ਦਾ ਹਿੱਸਾ ਆਉਂਦਾ ਤੇ ਸਤਲੁਜ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਚੱਲਦਾ। ਜੇ ਆਪਾਂ ਪੂਰਾ ਲੇਖਾ ਜੋਖਾ ਕਰੀਏ ਪਾਣੀ ਦਾ, ਸਾਡੇ ਕੋਲ ਕਿੰਨਾ ਪਾਣੀ ਹੈਗਾ ਤੇ ਕਿੰਨੀ ਸਾਨੂੰ ਲੋੜ ਆ, ਤਾਂ ਮੌਜੂਦਾ ਸਥਿਤੀ ਜੋ ਅੱਜ ਦੀ ਹੈਗੀ ਹੈ ਤਾਂ ਸਾਡੇ ਹਿੱਸੇ 14.8 BCM ਪਾਣੀ ਸਾਡਾ ਨਹਿਰੀ ਪਾਣੀ ਆ, ਸਾਡੇ ਹਿੱਸੇ ਆਉਂਦਾ ਡੈਮਾਂ ਚੋਂ, ਤੇ 26.3 BCM ਪਾਣੀ ਸਾਡਾ ਵਰਖਾ ਦਾ ਹੈ। ਪਰ ਜਿਵੇਂ ਪਿਛਲੇ ਸਾਲਾਂ ਤੋਂ ਦੇਖੀਏ ਤਾਂ ਵਰਖਾ ਜਿਹੜੀ ਹੈ ਇਹ ਹੁਣ ਅੱਗੇ ਵਾਲੀਆਂ ਝੜੀਆਂ ਨਹੀਂ ਲੱਗਦੀਆਂ, ਯਕਦਮ ਵਰਖਾ ਆਉਂਦੀ ਹੈ ਜਿਹੜੀ ਕਿ ਓਨੀ ਚੱਜੀ ਤਰ੍ਹਾਂ ਵਰਤੋਂ ਉਹਦੀ ਨਹੀਂ ਹੋ ਸਕਦੀ ਜਿਵੇਂ ਪਹਿਲਾਂ ਹੁੰਦੀ ਸੀ। ਇਸ ਤੋਂ ਇਲਾਵਾ ਜਿਹੜਾ ਤੀਜਾ ਸਾਡਾ ਸੋਰਸ ਹੈ, ਜਿਹਨੂੰ ਉਪਰਾਲੇ ਕਰਕੇ ਸਰਕਾਰਾਂ ਨੇ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਹੈ, ਘਰਾਂ ਦਾ ਪਾਣੀ ਹੈ, ਉਹਨੂੰ ਸਾਫ਼ ਕਰਕੇ ਵੀ 1.26 BCM ਪਾਣੀ ਲੋੜ 'ਚ ਲਿਆਂਦਾ ਜਾਂਦਾ ਹੈ। ਉਸ ਤੋਂ ਇਲਾਵਾ ਅਸੀਂ ਪਾਣੀ ਠੱਲਦੇ ਹਾਂ ਝੋਨੇ 'ਚ ਜਾਂ ਦੂਜੀਆਂ ਫਸਲਾਂ 'ਚ ਪਾਣੀ ਲਾਉਂਦੇ ਹਾਂ ਤਾਂ ਕੁਛ ਪਾਣੀ ਸਾਡਾ ਥੱਲੇ ਜਾਂਦਾ ਹੈ, ਤਾਂ 7.10 BCM ਪਾਣੀ ਸਾਡਾ ਉਹ ਵੀ ਸਾਡੇ ਹਿੱਸੇ ਹੈਗਾ। ਸੋ ਸਾਰਾ ਪਾਣੀ ਜੋੜੀਏ ਤਾਂ 53.06 BCM ਪਾਣੀ ਸਾਡੇ ਕੋਲੇ ਹੈਗਾ, ਜਿਹਦੇ ਨਾਲ ਅਸੀਂ ਸਾਡੀਆਂ ਜਿਹੜੀਆਂ ਮੁੱਖ ਚਾਰ ਲੋੜਾਂ ਉਹ ਪੂਰੀਆਂ ਕਰਨੀਆਂ। ਚਾਰ ਲੋੜਾਂ ਹੈਗੀਆਂ: ਪਿੰਡਾਂ ਦਾ ਘਰੇਲੂ ਵਰਤੋਂ ਦਾ ਪਾਣੀ, ਉਹ ਸਾਡਾ ਹੈਗਾ 1.27 BCM। ਸ਼ਹਿਰਾਂ ਦਾ ਵਰਤੋਂ ਪਾਣੀ, ਉਹ ਹੈ ਸਾਡਾ 1.14। ਫਿਰ ਸਾਡਾ ਉਦਯੋਗਾਂ 'ਚ ਪਾਣੀ ਜਿਹੜਾ ਲੱਗਦਾ ਉਹ ਹੈ 1.13। ਉਸ ਤੋਂ ਬਾਅਦ ਆ ਜਾਂਦੀ ਹੈ ਖੇਤੀਬਾੜੀ ਦੀ ਗੱਲ। ਖੇਤੀਬਾੜੀ 'ਚ ਮੈਂ ਕਹੂੰਗਾ ਸਾਰਾ ਕੁਝ, ਯਾਨੀ ਕਿ ਬਾਗ ਵੀ, ਸਬਜ਼ੀਆਂ ਵੀ ਤੇ ਸਾਡੀਆਂ ਫਸਲਾਂ ਵੀ। ਤਾਂ 62.58 BCM ਪਾਣੀ ਸਾਨੂੰ ਇਹਨਾਂ ਫਸਲਾਂ ਲਈ ਚਾਹੀਦਾ ਹੈ, ਜਿਹੜੀ ਸਾਡੀ ਮੌਜੂਦਾ ਸਥਿਤੀ ਹੈਗੀ ਹੈ, ਜੋ ਸਾਡੇ ਫਸਲੀ ਚੱਕਰ ਚੱਲਦੇ ਆ। ਸੋ ਹੁਣ ਦੋਨਾਂ ਨੂੰ ਵੇਖੋ ਜੀ, ਇੱਕ ਪਾਸੇ ਸਾਡੀ ਲੋੜ ਹੈਗੀ 66.12 ਦੀ, ਹੈਗਾ ਸਾਡੇ ਕੋਲੇ 53.06, ਤਾਂ ਅਸੀਂ ਘਾਟੇ 'ਚ ਹੈ।
ਪਰ ਘਾਟਾ ਤਾਂ ਅਸੀਂ ਪੂਰਾ ਕਰਦੇ ਹੀ ਹਾਂ, ਫਸਲ ਤਾਂ ਅਸੀਂ ਪੂਰੀ ਪੈਦਾ ਕਰਕੇ ਦਿੰਦੇ ਹੀ ਹਾਂ। ਜੇ ਫਸਲ ਦੀ ਗੱਲ ਕਰਦੇ ਹਾਂ ਤਾਂ ਦੇਖੋ, ਜੇ 100 ਕਿਲੋ ਝੋਨਾ ਜਾਂਦਾ ਹੈ ਸੈਂਟਰ ਕੋਲੇ, ਤਾਂ ਵਿੱਚੋਂ 24-25 ਕਿਲੋ ਪੰਜਾਬ ਦਾ ਆਉਂਦਾ ਹੈ। ਤੇ ਜੇ ਕਣਕ ਵੇਖ ਲਈਏ ਤੇ 100 ਕਿਲੋ ਕਣਕ ਜਾਂਦੀ ਹੈ ਤਾਂ 46 ਕਿਲੋ ਕਣਕ ਪੰਜਾਬ ਦੀ ਹੁੰਦੀ ਹੈ। ਹੁਣ ਅਸੀਂ ਇਹ ਕਿੱਥੋਂ ਪੂਰਾ ਕਰਦੇ ਹਾਂ? ਇਹ ਜਿਹੜਾ 13.06 BCM ਉਹ ਅਸੀਂ ਕਰਦੇ ਹਾਂ। ਦੇਖੋ, 7.96 BCM ਤਾਂ ਅਸੀਂ ਸਾਡੇ ਡੂੰਘੇ ਪੱਤਨ ਚੋਂ ਕੱਢ ਲੈਂਦੇ ਹਾਂ, ਜਿਹੜਾ ਕਿ ਕਿਸੇ ਹਿਸਾਬ ਕਿਤਾਬ 'ਚ ਨਹੀਂ ਆਉਂਦਾ। ਮਤਲਬ ਕਹਿਣ ਦਾ ਜੇ ਪੰਜਾਬੀ 'ਚ ਦੱਸਾਂ ਸਿੱਧੇ ਤੌਰ ਤੇ ਵੀ ਜਾਣੀ ਕਿ ਅਸੀਂ ਦਾਦੇ ਦੀ FD ਤੁੜਾ ਦਿੰਦੇ ਹਾਂ 7.96 ਵਾਲੀ ਤਾਂ, ਜਾਂ ਅਸੀਂ ਬਾਪੂ ਦੀ ਜ਼ਮੀਨ ਵੇਚ ਦਿੰਦੇ ਹਾਂ, ਆਪਦੀ ਜਾਣੀ ਕਿ ਆਉਣ ਵਾਲੀ ਪੀੜ੍ਹੀ ਦੇ ਹਿੱਸੇ ਦੀ ਖਾਈ ਜਾਂਦੇ ਹਾਂ। ਤੇ ਬਾਕੀ ਜਿਹੜਾ 5.10 ਰਹਿ ਗਿਆ, ਉਹ ਅਸੀਂ ਓਵਰ ਐਕਸਪਲੋਇਟ ਕਰਦੇ ਹਾਂ ਆਪਣੇ ਪੱਤਣ ਨੂੰ, ਜਿਹਦੇ ਕਰਕੇ ਕਿ ਸਾਨੂੰ ਆਏ ਸਾਲ ਟਿਊਬਵੈੱਲ ਦਾ ਟੋਟਾ ਪਾਉਣਾ ਪੈਂਦਾ ਹੈ। ਸੋ ਹੁਣ ਤੁਸੀਂ ਸਾਰੇ ਜਾਣਕਾਰ ਹੋ, ਮੈਨੂੰ ਲੱਗਦਾ ਤੁਸੀਂ ਗੱਲਾਂ ਲਿਖ ਲਈਆਂ ਹੋਣੀਆਂ, ਮੇਰੇ ਜਿਹਨੇ ਡਾਟੇ ਲਿਖ ਲਏ ਹੋਣੇ ਆ। ਸੋ ਸਾਡੀ ਸਥਿਤੀ ਬਹੁਤ ਚਿੰਤਾਜਨਕ ਹੈ। ਜੇ ਅਸੀਂ ਇੱਥੋਂ ਪੁੱਠੇ ਨਾ ਮੁੜੇ ਤਾਂ ਮੁੜ ਕੇ ਮੁੜਨਾ ਔਖਾ ਹੋ ਜਾਊਗਾ। ਤੇ ਜੇ ਪੰਜਾਬ ਦੀ ਆਪਾਂ ਬਲਾਕਾਂ ਦੀ ਗੱਲ ਹੁੰਦੀ ਹੈ ਹਮੇਸ਼ਾ ਹੀ ਕਿ ਕਿਹੜਾ Red Zone ਚ ਆ ਗਿਆ, ਕਿਹੜਾ ਗ੍ਰੀਨ ਜ਼ੋਨ ਚ ਆ ਗਿਆ, ਤਾਂ 150 ਬਲਾਕਾਂ ਦੀ ਅਸੈਸਮੈਂਟ ਹੋਈ ਹੈ ਪੰਜਾਬ ਦੀ, ਜਿਹਦੇ ਚੋਂ 114, ਬਹੁਤ ਵੱਡੀ ਫਿਗਰ ਹੈ ਇਹ, ਇਹ ਸਾਡੇ Red Zone 'ਚ ਹੈ, ਓਵਰ ਐਕਸਪਲੋਇਟਡ ਬਲਾਕ ਨੇ। ਇਹਦੇ ਨਾਲ ਨਾਲ ਤਿੰਨ ਸ਼ਹਿਰਾਂ ਦੀ ਵੀ ਕੀਤੀ ਹੈ, ਯਾਨੀ ਕਿ 153 ਦੀ ਕੀਤੀ ਹੈ। ਉਹ ਤਿੰਨ ਸ਼ਹਿਰ ਨੇ ਸਾਡਾ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਹ ਤਿੰਨੇ ਹੀ Red Zone 'ਚ ਹੈ। ਮਤਲਬ ਕਹਿਣ ਦਾ ਇਹਨਾਂ ਦੀ ਸਥਿਤੀ ਮਾੜੀ ਹੈ। ਇਹ ਹੋ ਸਕਦਾ ਕੇਪਟਨ ਵਾਂਗੂ ਇੱਥੇ ਵੀ ਮੁੱਕ ਜੇ ਪਾਣੀ। ਤੁਹਾਨੂੰ ਪਤਾ ਹੀ ਹੈ ਕਿ ਸੈਂਟਰ ਗਰਾਊਂਡ ਵਾਟਰ ਬੋਰਡ ਨੇ ਤਾਂ ਪਹਿਲਾਂ ਹੀ 2 ਸਾਲ ਪਹਿਲਾਂ ਇੱਕ ਰਿਪੋਰਟ ਦਿੱਤੀ ਸੀ ਕਿ 25 ਸਾਲਾਂ ਬਾਅਦ ਪੰਜਾਬ ਤਾਂ ਰੇਗਿਸਤਾਨ ਬਣ ਜਾਣਾ ਜਾਂ ਬੰਜਰ ਹੋ ਜਾਣਾ। ਪਰ ਮੈਂ ਕਿਸਾਨ ਭਰਾਵੋ ਹਜੇ ਵੀ ਤੁਹਾਨੂੰ ਕਹੂੰਗਾ, ਹਜੇ ਵੀ ਵੇਲਾ ਹੈ, ਅਸੀਂ ਸੰਭਲੀਏ, ਪਾਣੀ ਦੀ ਸੁਚੱਜੀ ਵਰਤੋਂ ਕਰੀਏ। ਦੇਖੋ, ਹੁਣ ਝੋਨੇ ਦਾ ਸੀਜ਼ਨ ਚੱਲ ਪਿਆ ਹੈ। ਕੁਛ ਜ਼ਿਲ੍ਹਿਆਂ 'ਚ 10 ਤਰੀਕ, 11 ਤਰੀਕ ਸੀਗੀ, ਕੁਛ 15 ਤਰੀਕ ਹੈ ਝੋਨੇ ਦੀ ਲਵਾਈ ਦਾ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਦੋਂ ਵੀ ਅਸੀਂ ਇਹ ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਗੌਰਮੈਂਟ ਦੀ ਮਦਦ ਨਾਲ 2008-9 ਦੇ ਵਿੱਚ ਇਹ ਐਕਟ ਬਣਾਇਆ ਸੀ ਕਿ ਭਾਈ ਝੋਨੇ ਦੀ ਲਾਉਣ ਦੀ ਇੱਕ ਤਰੀਕ ਮਿੱਥੀ ਜਾਵੇ, ਤਾਂ ਉਦੋਂ 10 ਜੂਨ ਮਿੱਥੀ ਸੀ। ਫਿਰ ਉਹਦਾ ਵਧੀਆ ਇਫੈਕਟ ਵੇਖਦੇ ਹੋਏ ਉਹ ਤੁਹਾਡਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਗੱਲ ਮੰਨੀ, ਸਰਕਾਰ ਦੀ ਗੱਲ ਵੀ ਮੰਨੀ, ਖੇਤੀਬਾੜੀ ਮਹਿਕਮੇ ਦੇ ਉਪਰਾਲੇ ਸੀਗੇ, ਤੇ ਅਸੀਂ ਉਹ 14 'ਚ ਉਹਦਾ ਇਫੈਕਟ ਵੇਖਿਆ ਵੀ ਵਧੀਆ ਇਫੈਕਟ ਆ ਗਿਆ, ਤਾਂ ਉਹਨੂੰ ਅਸੀਂ 15 ਜੂਨ ਕਰਤੀ ਸੀ, ਫਿਰ 18 'ਚ 20 ਜੂਨ ਕਰਤੀ ਸੀ। ਚਲੋ ਹੁਣ ਅਸੀਂ ਉਹਨੂੰ ਬਿਜਲੀ ਦੀ ਵੰਡ ਨੂੰ ਵੇਖਦੇ ਹੋਏ ਸਕੈਟਰਡ ਕਰਤੀ ਹੈ, ਕੁਝ ਜ਼ਿਲ੍ਹਿਆਂ 'ਚ 10 ਹੈ, ਕੁਝ 15 ਹੈ, ਤੇ ਉਹਦੇ ਤੇ ਅਮਲ ਕਰੋ। ਤੇ ਮੈਂ ਇਹ ਕਹੂੰਗਾ, ਗੁਜ਼ਾਰਿਸ਼ ਕਰੂੰਗਾ ਕਿ ਝੋਨੇ ਦੇ ਵਿੱਚ ਸਟਾਰਟ ਆਪਾਂ ਕਰਦੇ ਹਾਂ ਝੋਨਾ ਕੱਦੂ ਕਰਨ ਤੋਂ।
ਕੱਦੂ ਵੇਲੇ ਵੀ ਪਾਣੀ ਦੀ ਸੁਚੱਜੀ ਵਰਤੋਂ ਕਰੋ, ਬਾਹਲਾ ਡੱਟ ਕੇ ਕੱਦੂ ਨਾ ਕਰੋ, ਵਾਰੀ-ਵਾਰੀ ਟਰੈਕਟਰ ਨਾ ਭਜਾਓ। ਉਹਦੇ ਨਾਲ ਉਹਦੀ ਭੂਮੀ ਦੀ ਜਿਹੜੀ ਆਦੀ ਐਗਰੀਗੇਟ ਹੁੰਦੇ ਆ, ਸਟਰਕਚਰ ਹੁੰਦੀ ਹੈ ਜਿਹਨੂੰ ਕਹਿੰਦੇ ਆ, ਉਹ ਖਰਾਬ ਹੁੰਦੀ ਹੈ। ਲੋੜ ਅਨੁਸਾਰ ਕੱਦੂ ਕਰੋ। ਫਿਰ ਪਹਿਲੇ 10 ਦਿਨ ਹੀ ਪਾਣੀ ਠੱਲੋ, ਪਾਣੀ ਵੀ 5-7 ਸੈਂਟੀਮੀਟਰ ਠੱਲੋ, ਬਾਹਲਾ ਨਾ ਡੱਟ ਕੇ ਰੱਖੋ, ਫੁੱਟ ਫੁੱਟ ਨਾ ਠੱਲੋ। 10-12 ਦਿਨਾਂ ਬਾਅਦ ਜਦੋਂ ਤੁਹਾਡਾ ਪਨੀਰੀ ਚੱਲ ਪੂਗੀ, ਨਦੀਨਾਂ ਦੀ ਰੋਕਥਾਮ ਵਾਲੀ ਦਵਾਈ ਪੈ ਜੂਗੀ, ਫਿਰ ਤੁਸੀਂ ਉਹਦੇ 'ਚ ਪਾਣੀ ਸੁਕਾ ਸੁਕਾ ਕੇ ਲਾਓ। ਖੇਤੀਬਾੜੀ ਯੂਨੀਵਰਸਿਟੀ ਨੇ ਇਹ ਜਿਹੜੀ ਤਕਨੀਕ ਸੁਕਾ ਸੁਕਾ ਕੇ ਵਾਲੀ 1981 ਦੇ ਵਿੱਚ ਰਿਕਮੈਂਡ ਕੀਤੀ ਸੀ, ਪਰ ਉਦੋਂ ਦੀਆਂ ਸਥਿਤੀਆਂ ਹੋਰ ਸੀਗੀਆਂ। ਬਿਜਲੀ ਦੀ ਸਮੱਸਿਆ ਵੀ ਹੁੰਦੀ ਸੀ। ਜਦੋਂ ਕਿਸਾਨ ਵੀਰਾਂ ਨੂੰ ਜਾ ਕੇ ਕਹੀਦਾ ਸੀ ਕਿ ਭਰਾ ਮੀਂਹ ਪਿਆ, ਮੋਟਰ ਨਾ ਚਲਾ, ਉਹ ਕਹਿੰਦਾ ਸੀ ਵੀਰੇ ਅੱਜ ਤਾਂ ਮੀਂਹ ਪਿਆ, ਜੇ ਕੱਲ੍ਹ ਬਿਜਲੀ ਨਾ ਆਈ। ਪਰ ਹੁਣ ਉਹ ਸਥਿਤੀ ਨਹੀਂ ਗੀ, ਬਿਜਲੀ ਸਰਕਾਰ ਪੂਰੀ ਦੇ ਰਹੀ ਹੈ, ਟਾਈਮ ਤੇ ਦੇ ਰਹੀ ਹੈ, ਦੱਸ ਕੇ ਦੇ ਰਹੀ ਹੈ ਵੀ ਤੁਹਾਡੀ ਇਸ ਟਾਈਮ ਟਿਊਬਵੈੱਲ ਤੇ ਪਾਣੀ ਬਿਜਲੀ ਆਊਗੀ। ਸੋ ਹੁਣ ਪਾਣੀ ਨੂੰ ਤੁਸੀਂ ਐਂ ਕਰਨਾ, ਜਦੋਂ 10-15 ਦਿਨ ਦਾ ਝੋਨਾ ਹੋ ਜੇ, ਸੁਕਾ ਲਿਆ ਕਰੋ। ਜਦੋਂ ਸੁੱਕੇ ਨੂੰ 2 ਦਿਨ ਗਿਣਿਆ ਕਰੋ। ਜੇ ਅੱਜ ਪਾਣੀ ਸੁੱਕ ਗਿਆ ਤਾਂ 2 ਦਿਨ ਗਿਣੋ, ਕੱਲ੍ਹ, ਪਰਸੋਂ, ਚੌਥੇ ਲਾਓ। ਲਾਓ ਵੀ ਕਿੰਨਾ? 5-7 ਸੈਂਟੀਮੀਟਰ। ਡੱਟੋ ਨਾ, ਕਿਉਂਕਿ ਤੁਹਾਨੂੰ ਬਿਜਲੀ ਤਾਂ ਆ ਹੀ ਜਾਣੀ ਹੈ। ਮੀਂਹ ਪੈਂਦਾ ਉਹ ਉਦੋਂ ਵੀ ਨਾ ਲਾਓ, ਕਿਉਂਕਿ ਜੇ ਬਿਜਲੀ ਫ੍ਰੀ ਹੈ ਕੋਈ ਗੱਲ ਨਹੀਂ, ਪਰ ਤੁਹਾਡੀ ਮੋਟਰ ਤਾਂ ਚੱਲਦੀ ਹੈ ਨਾ, ਮੋਟਰ ਦਾ ਤੇ ਖਰਚਾ ਤਾਂ ਆਉਂਦਾ ਨਾ। ਜੇ ਬਾਹਲਾ ਕੱਢਦੇ ਹੋ ਫਿਰ ਟੋਟਾ ਤਾਂ ਪਾਉਣਾ ਪੈਂਦਾ ਹੀ ਹੈ ਨਾ, ਫਿਰ ਉਹਦੇ ਤੇ ਖਰਚਾ ਆਉਂਦਾ ਤੇ ਉਹਦੇ ਨਾਲ ਆਪਣਾ ਫਾਈਨੈਂਸ਼ੀਅਲੀ ਬਰਡਨ ਵੀ ਪੈਂਦਾ, ਹਰ ਘਰ ਤੇ ਪੈਂਦਾ, ਗਰੀਬ ਅਮੀਰ ਤੇ ਪੈਂਦਾ। ਉਸ ਤੋਂ ਬਾਅਦ ਜਦੋਂ ਤੁਸੀਂ ਝੋਨਾ ਪੱਕਣ ਵਾਲਾ ਤਾਂ 10 ਦਿਨ ਪਹਿਲਾਂ ਤੁਸੀਂ ਪਾਣੀ ਬੰਦ ਕਰ ਦਿਓ। ਇਹਦੇ ਨਾਲ ਇਹ ਦੋ ਫਾਇਦੇ ਆ, ਇੱਕ ਤਾਂ ਖਰੀਦਣ ਵਾਲੀ ਜਿਹੜੀ ਹੈਗੇ ਆ ਉਹ ਵੀ ਤੁਹਾਨੂੰ ਨਾ ਕਹਿਣਗੇ ਭਾਈ ਇਹ 'ਚ ਨਮੀ ਜ਼ਿਆਦੇ ਆ, ਦੂਜਾ ਸਾਡਾ ਪਾਣੀ ਬਚ ਜੂਗਾ, ਤੀਜੀ ਤੁਹਾਡੀ ਕੰਬਾਈਨ ਵੀ ਨਹੀਂ ਖੁੱਭਣੀ। ਇਹ ਸਾਰੇ ਪਾਸੇ ਬੈਨੀਫਿਟ ਹੀ ਬੈਨੀਫਿਟ ਹੈ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਦੇ ਜੋ ਮੈਂ ਦੱਸੀਆਂ ਅਮਲ ਦਿਓ ਤੇ ਥੋੜ੍ਹੇ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ, ਹੁਣ ਜਿਵੇਂ PR 126 ਖੇਤੀਬਾੜੀ ਯੂਨੀਵਰਸਿਟੀ ਨੇ ਦਿੱਤੀ, ਮੈਨੂੰ ਪਤਾ ਤੁਸੀਂ ਪਨੀਰੀ ਸਾਰੇ ਵੀਰਾਂ ਨੇ ਲਾ ਲਈ ਹੋਣੀ ਹੈ, ਤਾਂ ਜੇ ਤੁਸੀਂ ਹੁਣ ਲਾਉਣਾ ਸ਼ੁਰੂ ਕਰਨਾ ਹੈ ਤਾਂ ਪਹਿਲਾਂ ਜਿਹੜੀ 131 ਵਰਗੀਆਂ ਕਿਸਮਾਂ ਲਾਓ। ਫਿਰ ਜਦੋਂ ਤੁਸੀਂ ਐਂਡ ਜੂਨ ਜਾਂ ਜੁਲਾਈ 'ਚ ਵੀ ਜਾ ਵੜੋਗੇ ਕੋਈ ਗੱਲ ਨਹੀਂ, ਉਦੋਂ ਤੁਸੀਂ 126 ਲਾਓ, ਉਹਨੇ 3 ਮਹੀਨਿਆਂ 'ਚ ਪੱਕ ਜਾਣਾ, ਲਵਾਈ ਤੋਂ ਬਾਅਦ 93 ਦਿਨ ਅਸੀਂ ਕਹਿੰਦੇ ਆ। ਤੇ ਉਹਦੇ ਨਾਲ ਇੱਕ ਤਾਂ ਉਹਦਾ ਪਰਾਲ ਘੱਟ ਹੈ, ਫਿਰ ਤੁਸੀਂ ਜਦੋਂ ਮੁੜ ਕੇ ਕਣਕ ਬੀਜਣੀ ਆ ਉਹਦੇ 'ਚ ਵੀ ਸੌਖੇ ਰਹੋਗੇ। ਦੂਜੀਆਂ ਲੰਮੇ ਸਮੇਂ ਵਾਲੀਆਂ ਕਿਸਮਾਂ ਨਾ, ਉਹਨਾਂ ਨੂੰ ਬਿਲਕੁਲ ਨਾ ਲਾਓ ਜਾਂ ਘੱਟ ਲਾਓ। ਜੇ ਤੁਸੀਂ ਪਹਿਲਾਂ ਲਾਉਣੀ ਹੈ ਤਾਂ PR 131 ਲਾ ਲਓ ਤੇ ਫਿਰ ਤੁਸੀਂ 26 ਲਾ ਲਓ, ਉਸ ਤੋਂ ਬਾਅਦ ਤੁਸੀਂ ਫਿਰ ਆਪਦੀ ਬਾਸਮਤੀ ਲਾਓ। ਤੇ ਮੈਂ ਵੀਰਾਂ ਨੂੰ ਇਹ ਵੀ ਕਹੂੰਗਾ ਕਿ ਬਾਸਮਤੀ ਲਾਉਣ ਲੱਗੇ ਥੋੜ੍ਹਾ ਧਿਆਨ ਰੱਖਿਓ ਕਿ ਬਾਹਲਾ ਏਰੀਆ ਨਾ ਵਧਾ ਲਿਓ। ਐਤਕੀਂ ਸਾਲ ਤਾਂ ਰੇਟ ਬਹੁਤ ਵਧੀਆ ਸੀਗੇ ਤੇ ਕਿਤੇ ਫਿਰ ਉਹਦੇ ਕਿਉਂਕਿ ਪ੍ਰਾਈਸ ਨਾ ਕ੍ਰੈਸ਼ ਕਰ ਜੇ।
ਤੁਸੀਂ ਕਹਿ ਰਹੇ ਹੋ, ਲੇਕਿਨ ਡਾਰਕ ਜ਼ੋਨ ਹੋ ਗਿਆ ਹੈ, ਪਾਣੀ ਘਟ ਗਿਆ ਹੈ, ਹੱਲ ਕੀ, ਸਮੱਸਿਆ ਦਾ ਹੱਲ ਕੀ ਹੈ ਤੇ ਕੀ ਉਪਰਾਲੇ ਜਿਹੜੇ ਆ ਕਰਨੇ ਚਾਹੀਦੇ ਨੇ ਤੇ ਕਿਸਾਨਾਂ ਨੂੰ ਸਲਾਹ ਦੇਣੀ ਹੈ?
ਦੇਖੋ, ਮੈਂ ਕਿਸਾਨਾਂ ਨੂੰ ਤਾਂ ਪੂਰੀ ਸਲਾਹ ਦਿੱਤੀ ਕਿ ਝੋਨੇ ਨੂੰ ਤੁਸੀਂ ਕਿਵੇਂ ਲਾਉਣਾ ਹੈ, ਕਿਉਂਕਿ ਹੁਣ ਝੋਨਾ ਲੱਗਣਾ ਹੈ, ਝੋਨਾ 31-32 ਲੱਖ ਹੈਕਟੇਅਰ ਤੇ ਲੱਗ ਜਾਂਦਾ ਹੈ। ਸੋ ਸਣੇ ਬਾਸਮਤੀ ਤੋਂ ਮੈਂ ਬਾਸਮਤੀ ਵੀ ਕਿਵੇਂ ਲਾਉਣੀ, ਝੋਨਾ ਵੀ ਲਾਉਣਾ ਦੱਸਤਾ। ਹੁਣ ਸਰਕਾਰ ਨੇ ਵੀ ਉਪਰਾਲੇ ਕਰੀ ਜਾਂਦੀ, ਦੇਖੋ ਵੱਧ ਤੋਂ ਵੱਧ ਸਾਨੂੰ ਨਹਿਰੀ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ, ਉਹ ਸਰਕਾਰ ਕਰ ਰਹੀ ਹੈ, ਕਹਿ ਰਹੇ 6 ਜ਼ਿਲ੍ਹਿਆਂ 'ਚ ਪਾਣੀ ਛੱਡਤਾ ਨਹਿਰੀ ਪਾਣੀ। ਹੁਣ ਨਹਿਰੀ ਪਾਣੀ ਜਿਵੇਂ ਕਿਸਾਨ ਵੀਰਾਂ ਨੂੰ ਇਹ ਕਹੂੰਗਾ ਵੀ ਤੁਹਾਨੂੰ ਨਹਿਰੀ ਪਾਣੀ ਮਿਲਦਾ ਤਾਂ ਫਿਰ ਟਿਊਬਵੈੱਲ ਨਾ ਚਲਾਇਓ, ਤੁਹਾਨੂੰ ਨਹਿਰੀ ਪਾਣੀ ਨਾਲ ਹੀ ਫਿਰ ਲਾਓ ਔਰ ਆਪਦੇ ਖਾਲੇ ਕੱਚੇ ਖਾਲੇ ਰੱਖੋ, ਕੋਈ ਹਰਜ ਨਹੀਂ ਗਾ, ਉਹਦੇ ਨਾਲ ਥੱਲੇ ਵਾਲਾ ਪਾਣੀ ਸਾਡਾ ਰੀਚਾਰਜ ਹੋ ਜਾਊਗਾ। ਹਾਂ, ਜਿੱਥੇ ਹੁਣ ਉਧਰਲਾ ਏਰੀਆ ਹੈਗਾ ਜਿੱਥੇ ਥੱਲੇ ਵਾਲੀਆਂ ਪਾਈਪਾਂ ਪੈ ਰਹੀਆਂ, ਉਹ ਪਾਈਪਾਂ ਪਾ ਲਓ ਜਿੱਥੇ ਪੈਂਦੀਆਂ, ਮੋਗਿਆਂ ਤੋਂ ਵੀ ਪੈ ਰਹੀਆਂ, ਸੋ ਉਹ ਵੀ ਵਧੀਆ, ਉਹਦੇ ਨਾਲ ਵੀ ਵੇਸਟੇਜ ਪਾਣੀ ਦੀ ਘਟਦੀ ਹੈ। ਔਰ ਦੂਜਾ ਮੈਂ ਇਹ ਕਹੂੰਗਾ, ਜੇ ਉਪਰਾਲੇ ਦੀ ਗੱਲ ਕਰਦੇ ਤਾਂ ਇਕੱਲੇ ਆਪਾਂ ਕਿਸਾਨ ਵੀਰਾਂ ਨੂੰ ਨਹੀਂ ਕਹਿਣਾ, ਇਹ ਸਾਰੇ ਆਪਣੇ ਸਾਰਿਆਂ ਨੂੰ ਹੀ ਰਲ ਮਿਲ ਕੇ ਹੰਭਲਾ ਮਾਰਨਾ ਪੈਣਾ। ਇਹਦੇ 'ਚ ਆਪਣੀ ਜ਼ਿੰਮੇਵਾਰੀ ਵੀ ਬਣਦੀ ਹੈ, ਸ਼ਹਿਰੀਆਂ ਦੀ ਵੀ ਬਣਦੀ ਹੈ ਕਿ ਸਾਨੂੰ ਹੁਣ ਆਪਾਂ ਕਾਰਾਂ ਧੋਨੇ ਆ, ਉਹ 'ਚ ਵੀ ਪਾਣੀ ਜਾਂਦਾ। ਫਿਰ ਦੇਖੋ ਘਰੇ ਆਟੋਮੈਟਿਕ ਮਸ਼ੀਨਾਂ ਲਾਈਆਂ ਹੋਈਆਂ, ਉਹ ਮੈਡਮ ਜੀ ਉਹਨੂੰ ਔਨ ਕਰਦੀ ਆ, 2 ਘੰਟਿਆਂ ਤੇ ਲਾ ਕੇ ਟੀਵੀ ਵੇਂਹਦੇ ਆ, ਉਹ ਪਾਣੀ ਚੱਲੀ ਜਾਂਦਾ। ਫਿਰ ਦੇਖੋ ਅਸੀਂ ਲੁਧਿਆਣੇ ਬੈਠੇ ਆ, ਮੈਂ ਹੁਣ ਉੱਥੋਂ ਟਿਊਬਵੈੱਲ ਤੋਂ ਆਇਆ ਆਪਦੇ, ਉੱਥੇ ਅਸੀਂ ਵੀ ਆਪਦੀ ਬਰਸੀਮ ਦਾ ਬੀਜ ਕੱਢਦੇ ਸੀ ਤੇ ਟਿਊਬਵੈੱਲ ਦਾ ਪਾਣੀ ਪੀ ਕੇ ਆਇਆ, ਕੋਈ ਹਰਜ ਨਹੀਂ ਹੈ, ਇੱਥੇ ਤਾਂ ਪਾਣੀ ਨੂੰ ਕੁਛ ਨਹੀਂ ਹੋਇਆ, ਪਰ ਅਸੀਂ ਫਿਰ ਵੀ ਆਰਓ ਲਾਏ ਆ। ਹੁਣ ਆਰਓ ਦੇਖੋ ਜੀ, 1 ਲੀਟਰ ਜੇ ਸਾਫ਼ ਕਰਦਾ ਤਾਂ 10 ਲੀਟਰ ਡੋਲਦਾ। ਤੇ ਦੇਖੋ ਸਾਨੂੰ ਸਾਰੇ ਪਾਸੇ ਹੀ ਦੇਖਣਾ ਪਊਗਾ ਕਿ ਇਕੱਲਾ ਇੱਕ ਪਾਸਾ ਜੇ ਕਰਾਂਗੇ ਤਾਂ ਦੂਜਾ ਜਾਇਆ ਕਰੀ ਜਾਵੇ ਨਾ, ਘਰ ਫੇਰ ਹੀ ਚੱਲਦਾ ਜੇ ਘਰ ਦਾ ਇੱਕ ਜੀਅ ਵਿਗਾੜਨ ਲੱਗ ਜੇ ਨਾ, ਤਿੰਨ ਭਾਵੇਂ ਸਵਾਰੀ ਜਾਣ, ਇੱਕ ਹੀ ਪੱਟ ਦਿੰਦਾ ਘਰ ਨੂੰ। ਸੋ ਸਾਨੂੰ ਸਾਰਿਆਂ ਨੂੰ ਦੇਖੋ, ਮੈਂ ਇਹ ਵੀ ਗੱਲ ਕਹੂੰਗਾ ਕਿ ਜਿਹੜੀ ਆ ਸੀਮਿੰਟੀਕਰਨ ਇੰਨਾ ਜ਼ਿਆਦਾ ਹੋਈ ਜਾਂਦਾ ਹੁਣ ਘਰਾਂ 'ਚ ਤਾਂ, ਸ਼ਹਿਰਾਂ 'ਚ ਤਾਂ ਮੈਨੂੰ ਲੱਗਦਾ ਕਿਸੇ ਦੇ ਘਰੇ 1 ਸਕੁਅਰ ਮੀਟਰ ਥਾਂ ਨਹੀਂ ਹੋਣਾ ਜਿਹੜਾ ਕੱਚਾ ਹੋਵੇ, ਜਾਂ ਠੀਕ ਆ ਥੋੜ੍ਹਾ ਬੜਾ ਲਾਉਣ ਲੱਗਿਆ ਹੋਊਗਾ ਜਿਹਦੇ ਕੋਲ ਵੱਡੀ ਕੋਠੀ ਆ, ਠੀਕ ਆ, ਉੱਥੇ ਰੀਚਾਰਜ ਹੋ ਜਾਊਗਾ, ਨਹੀਂ ਤਾਂ ਰੁੜ ਕੇ ਸਾਰਾ ਚਲੋ ਜੀ ਸੇਮ ਨਾਲ।
ਇੱਕ ਤੇ ਗਵਰਨਮੈਂਟ ਦੇ ਐਮਸੀ ਦੀ ਪਾਲਿਸੀ ਵੀ ਕਿ ਅੱਠ ਰਿਚਾਰਜ ਕਰਨਾ ਪੈਂਦਾ, ਤੁਹਾਡੀ ਜ਼ਮੀਨ 'ਚ ਪਾਈਪ ਸੁੱਟਣੀ ਪੈਂਦੀ ਹੈ, ਪਾਲਿਸੀ ਵੀ ਹੈ, ਸਾਹਮਣੇ ਪੁੱਲ ਬਣੇ ਥੱਲੇ ਵੀ ਰਿਚਾਰਜ ਸਿਸਟਮ ਲਾਇਆ ਉਹਨਾਂ ਨੇ, ਤਾਂ ਲੱਗਦਾ ਕਿ ਪ੍ਰੈਕਟੀਕਲੀ ਨਹੀਂ ਹੋ ਰਿਹਾ।
ਦੇਖੋ ਜੀ, ਇਹ ਤਾਂ ਜਿਹੜੀਆਂ ਪ੍ਰੈਕਟੀਕਲੀ ਇੰਪਲੀਮੈਂਟੇਸ਼ਨ ਤਾਂ ਸਰਕਾਰਾਂ ਨੇ ਕਰਾਉਣਾ ਹੁੰਦਾ, ਅਸੀਂ ਤਾਂ ਇੱਕ ਵਿਗਿਆਨੀ ਆ ਜੀ, ਅਸੀਂ ਤਾਂ ਇੱਕ ਸਲਾਹ ਦੇ ਸਕਦੇ ਹਾਂ ਜੋ ਸਾਡੇ ਤਜਰਬੇ ਆ। ਦੇਖੋ ਗੌਰਮੈਂਟ ਦਾ ਕਾਨੂੰਨ ਹੈ, ਕਹਿੰਦੇ ਆ ਵੀ ਜਿਹਦਾ 200 ਸਕੁਅਰ ਗਜ ਦਾ ਹੈਗੀ ਛੱਤ, ਉਹਨੂੰ ਜ਼ਰੂਰੀ ਹੈ ਕਿ ਤੁਸੀਂ ਥੱਲੇ ਆਪਦਾ ਰੀਚਾਰਜਿੰਗ ਸਟਰਕਚਰ ਬਣਾਓ, ਤੇ ਮੈਂ ਕਹਿੰਦਾ ਉਹਨੂੰ ਬਣਾਉਣੀ ਚਾਹੀਦੀ ਆ। ਜੇ ਉਹ ਸਟਰਕਚਰ ਬਣੀ ਹੋਊਗੀ, ਮੈਂ ਨਹੀਂ ਕਹਿੰਦਾ ਉਹ ਪਾਣੀ ਤੁਸੀਂ ਚਲੋ ਉੱਤੋਂ ਵਾਲਾ ਤੋਂ ਪੀਓ, ਉਹਨੂੰ ਆਪਦੇ ਘਰ ਨੂੰ ਵਰਤ ਲਓ, ਕਾਰ ਧੋਣ ਨੂੰ ਵਰਤ ਲਓ, ਬੂਟਿਆਂ ਲਈ ਵਰਤ ਲਓ, ਪਰ ਇਹਦੀ ਸਖਤੀ ਨਾਲ ਲਾਗੂ ਕਰਨਾ ਤਾਂ ਸਰਕਾਰਾਂ ਦੇ ਹੱਥ 'ਚ ਹੈ।
ਸਰ, ਦੇਖਿਆ ਜਾਵੇ ਸਾਲ ਦੇ ਵਿੱਚ ਕਿੰਨਾ ਕੁ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ?
ਦੇਖੋ ਜੀ, ਪਾਣੀ ਦਾ ਪੱਧਰ ਪਿਛਲੇ ਸਾਲਾਂ 'ਚ 50 ਤੋਂ 60 ਸੈਂਟੀਮੀਟਰ ਥੱਲੇ ਜਾ ਰਿਹਾ, ਇਹ ਐਵਰੇਜ ਹੈ। ਮੈਂ ਐਵਰੇਜ ਫਿਗਰ ਤੇ ਖੈਰ ਬਹੁਤਾ ਵਿਸ਼ਵਾਸ ਨਹੀਂ ਕਰਦਾ। ਹੁਣ ਬਾਹਲੀ ਜਿਹੜੀ ਸਥਿਤੀ ਮਾੜੀ ਹੈਗੀ ਆ। ਉਹ ਜਿਵੇਂ ਸੰਗਰੂਰ ਹੈ, ਨਿਹਾਲ ਸਿੰਘ ਵਾਲਾ ਬਲਾਕ ਆ, ਮੀਟਰ ਮੀਟਰ ਵੀ ਥੱਲੇ ਜਾ ਰਿਹਾ, ਸਵਾ ਮੀਟਰ ਵੀ ਜਾ ਰਿਹਾ। ਪਰ ਇਹ ਐਵਰੇਜ ਕੱਢਦੇ ਆ, ਐਵਰੇਜ ਕੋਈ ਵਧੀਆ ਗੱਲ ਨਹੀਂ ਹੁੰਦੀ, ਕਿਉਂਕਿ ਜੇ ਹੁਣ ਆਪਾਂ ਐਵਰੇਜ ਦੇ ਵਿੱਚ ਆਪਾਂ ਮੁਕਤਸਰ ਨੂੰ ਵੀ ਵਿੱਚ ਪਾ ਲੈਂਦੇ ਹਾਂ। ਸੋ ਜ਼ਿਲ੍ਹੇ ਵਾਈਜ਼ ਜਿਹੜੀਆਂ ਸੈਂਟਰਲ ਜਿਹੜਾ ਪੰਜਾਬ ਆ, ਇਹਦਾ ਤਾਂ ਮੀਟਰ ਦੇ ਲਾਗੇ 80 ਸੈਂਟੀਮੀਟਰ ਲਾਗੇ ਜਾ ਰਿਹਾ ਜੀ। ਮਾੜੀ ਗੱਲ ਆ, ਬਹੁਤ ਤੇਜ਼ੀ ਰਫ਼ਤਾਰ ਨਾਲ ਜਾ ਰਿਹਾ, ਟੋਟੇ ਪਾਉਣੇ ਪੈ ਰਹੇ ਆ, ਮੋਟਰਾਂ ਦੇ ਟੋਟੇ ਪਾਉਣੇ ਪੈ ਰਹੇ ਆ, ਕਿਉਂਕਿ ਆਪਾਂ 5.10 BCM ਪਾਣੀ ਜਿਹੜਾ ਨਾ ਓਵਰ ਐਕਸਪਲੋਇਟ ਕਰਦੇ ਆ। ਮਤਲਬ ਕਹਿਣ ਦਾ ਸਾਡਾ ਗਰਾਊਂਡ ਵਾਟਰ ਡਿਵੈਲਪਮੈਂਟ ਜਿਹਨੂੰ ਕਹਿ ਦਿੰਦੇ ਆ ਕਿ ਕਿੰਨਾ ਪਾਣੀ ਰੀਚਾਰਜ ਕੀਤਾ ਤੇ ਕਿੰਨਾ ਕੱਢਿਆ, ਪੰਜਾਬ ਦਾ ਗਰਾਊਂਡ ਵਾਟਰ ਡਿਵੈਲਪਮੈਂਟ 163.76 ਆ। ਮਤਲਬ ਕਹਿਣ ਦਾ ਜੇ 100 ਲੀਟਰ ਥੱਲੇ ਪਾਉਣੇ ਆ ਤਾਂ 163.76 ਲੀਟਰ ਬਾਹਰ ਕੱਢਦੇ ਆ, ਯਾਨੀ ਕਿ 63 ਲੀਟਰ ਵੱਧ ਕੱਢ ਲਿਆ। ਸੋ ਉਹ ਤਾਂ ਫਿਰ FD ਤੋਂ ਡਾਉਣ ਵਾਲੀ ਗੱਲ ਜੀ, ਮੈਂ ਤੁਹਾਨੂੰ ਪਹਿਲਾਂ ਪੰਜਾਬੀ 'ਚ ਦੱਸ ਚੁੱਕਿਆ। ਸੋ ਅਸੀਂ ਆਪਦੀਆਂ ਅਗਲੇ ਵਾਲੀਆਂ ਜਨਰੇਸ਼ਨਾਂ ਦਾ ਪਾਣੀ ਵਰਤ ਰਹੇ ਆ, ਇਹ ਸਾਨੂੰ ਇੰਨਾ ਕੁ ਧਿਆਨ ਰੱਖਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।